ਕੀ ਨਾਮ ਹੈ ਤੁਹਾਡਾ ਭਾਜੀ?
ਮੇਰਾ ਨਾਮ ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਪਿੰਡ ਚੌਹਾਲ, ਮੁਹੱਲਾ ਰਵਿਦਾਸ ਨਗਰ ਦਾ ਰਹਿਣ ਵਾਲਾ ਹਾਂ।
ਠੀਕ ਹੈ ਜੀ, ਤੇ ਇਹ ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੁਹਾਡੇ?
ਹਾਂਜੀ, ਇਹ ਮੇਰੇ ਛੋਟਾ ਬ੍ਰਦਰ ਹੈ ਜੀ, ਸੁਖਵਿੰਦਰ ਕੁਮਾਰ।
ਕੀ ਨਾਂ ਸੀ? ਕਿੱਦਾਂ ਹੋਈ ਮੌਤ, ਕੀ ਕਾਰਨ ਬਣਿਆ?
ਇਹ ਪਹਿਲਾਂ ਤਾਂ ਮੰਗਲਵਾਰ ਦੀ ਗੱਲ ਹੈ, ਸ਼ਾਮ ਸਾਢੇ ਛੇ ਵਜੇ ਘਰੋਂ, ਵੈਸੇ ਤਾਂ ਘਰੇ ਸੀਗਾ, ਸਾਨੂੰ ਲੱਗਾ ਕਿ ਸ਼ਾਇਦ ਸਾਢੇ ਛੇ ਵਜੇ ਤੋਂ ਬਾਅਦ ਕਿਤੇ ਗਲੀ 'ਚ ਗਿਆ ਹੋਊਗਾ, ਆ ਜਾਏਗਾ। ਫਿਰ ਉਸ ਤੋਂ ਬਾਅਦ ਸਾਨੂੰ ਲੱਗਾ ਕਿ ਸ਼ਾਇਦ ਗੱਡੀ 'ਤੇ ਚਲੇ ਗਿਆ ਹੋਊਗਾ ਆਊਟ ਆਫ, ਜਿਸ ਤਰ੍ਹਾਂ ਦਿੱਲੀ ਜਾਂਦੇ ਆ ਪਾਣੀਪਤ ਨੂੰ ਗੱਡੀਆਂ ਜਾਂਦੀਆਂ, ਤਾਂ ਸਾਨੂੰ ਲੱਗੇਗਾ ਇੱਕ ਅੱਧੇ ਦਿਨ ਬਾਅਦ ਵਾਪਸ ਆ ਜਾਏਗਾ। ਪਰ ਫੋਨ ਇਹਦਾ ਸੁੱਚ ਆਫ ਆ ਰਿਹਾ ਸੀਗਾ। ਅਸੀਂ ਫੋਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਫੋਨ ਲਗਾ ਰਹੇ ਸੀਗੇ ਲਗਾਤਾਰ। ਫਿਰ ਇੱਕ ਦਿਨ ਤੋਂ ਬਾਅਦ ਦੋ ਦਿਨ ਹੋਏ, ਫਿਰ ਸਾਨੂੰ ਥੋੜ੍ਹਾ ਸ਼ੱਕ ਹੋਰ ਜ਼ਿਆਦਾ ਹੋਣ ਲੱਗਾ। ਅਸੀਂ ਪਿੰਡ 'ਚ ਵੀ ਪਤਾ ਕੀਤਾ ਕਿ ਕਿਸੇ ਨੇ ਦੇਖਿਆ ਕਿ ਨਹੀਂ ਦੇਖਿਆ ਇਹਨੂੰ, ਪਰ ਪਿੰਡ ਵਾਲਿਆਂ ਨੇ ਵੀ ਕੁਛ ਜਵਾਬ ਨਹੀਂ ਦਿੱਤਾ, ਕਹਿੰਦੇ ਅਸੀਂ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ। ਫਿਰ ਉਸ ਤੋਂ ਬਾਅਦ ਮੈਂ ਜੇ ਸੀ ਟੀ ਤੋਂ ਸਾਰਾ ਚੌਹਾਲ ਏਰੀਏ 'ਚ ਫੋਟੋਆਂ ਵੀ ਦੇ ਕੇ ਆਇਆ ਸੀਗਾ। ਜਿੱਥੇ ਜਿੱਥੇ ਜਾਂਦਾ ਸੀਗਾ ਉੱਥੇ ਵੀ ਮੈਂ ਸਾਰੇ ਇਹਦੇ ਦੋਸਤਾਂ ਨੂੰ, ਸੱਜਣ ਮਿੱਤਰਾਂ ਨੂੰ ਵੀ ਸਾਰਾ ਫੋਨ ਕੀਤਾ ਸੀਗਾ। ਉਹ ਕਹਿੰਦੇ ਪਰ ਅਸੀਂ ਵੀ ਇਹਨੂੰ ਦੇਖਿਆ ਨਹੀਂ ਦੋ ਦਿਨ ਤੋਂ। ਫਿਰ ਉਸ ਤੋਂ ਬਾਅਦ ਫਿਰ ਮੈਂ ਕੰਪਲੇਂਟ ਸਦਰ ਥਾਣੇ 'ਚ ਕੰਪਲੇਂਟ ਦੇਣ ਗਿਆ ਸੀਗਾ ਕੱਲ੍ਹ। ਉਹਨਾਂ ਨੇ ਮੇਰੇ ਕੋਲੋਂ ਅੱਠ ਫੁੱਟ ਪਾਸਪੋਰਟ ਸਾਈਜ਼ ਦੀ ਅੱਠ ਫੋਟੋਆਂ ਮੰਗਾ ਕੇ ਅਤੇ ਉਹ ਕਹਿਣ ਲੱਗੇ ਕਿ ਤੁਹਾਨੂੰ ਕਾਲ ਕਰ ਦਾਂਗੇ। ਪਰ ਅੱਜ ਸਵੇਰੇ ਜਿਸ ਤਰ੍ਹਾਂ ਹੀ ਮੈਂ ਰੈਡੀ ਹੋਣ ਲੱਗਾ ਜੋਬ ਲਈ, ਤਾਂ ਇੱਕ ਲੜਕਾ ਘਰ ਆਇਆ ਜੋ ਪਿੰਡ ਦਾ ਵਾਸੀ ਆ, ਤਾਂ ਉਸਨੇ ਦੱਸਿਆ ਕਿ ਕਿਸੇ ਦੀ ਲਾਸ਼ ਮਿਲੀ ਆ ਬੋਡੀ, ਪਰ ਫੇਸ ਤੋਂ ਪਹਿਚਾਣ ਨਹੀਂ ਹੋ ਰਿਹਾ। ਜਦੋਂ ਆਪਾਂ ਉੱਥੇ ਮੈਂ ਤਾਂ ਮੇਰੇ ਫਾਦਰ ਜੀ ਗਏ ਤਾਂ ਸਾਨੂੰ ਅਸੀਂ ਪਹਿਚਾਣ ਕੀਤੀ ਕਿ ਉਹ ਮੇਰਾ ਛੋਟਾ ਬ੍ਰਦਰ ਸੀਗਾ, ਜੋ ਕਿ ਬਹੁਤ ਬੁਰੀ ਹਾਲਤ ਵਿੱਚ ਲਾਸ਼ ਫੁੱਲੀ ਹੋਈ ਸੀਗੀ, ਫੇਸ ਤੋਂ ਪਹਿਚਾਣ ਨਹੀਂ ਹੋ ਰਿਹਾ ਸੀਗਾ।
ਲਾਸ਼ ਕਿੱਥੋਂ ਮਿਲੀ ਭਾਜੀ?
ਲਾਸ਼ ਹੈਗੇ ਊਸ਼ਾ ਮਾਰਟਿਨ ਫੈਕਟਰੀ ਦੇ ਮੂਹਰੇ, ਬਿਲਕੁਲ ਸਾਹਮਣੇ ਨਾਲੇ ਦੇ ਵਿੱਚ ਸੀ, ਗੰਦੇ ਪਾਣੀ ਦੇ।
ਕੋਈ ਭਾਜੀ ਦੱਸਿਆ ਜਾ ਰਿਹਾ ਕਿ ਸੱਟਾਂ ਦੇ ਨਿਸ਼ਾਨ ਵਗੈਰਾ ਵੀ ਤੁਹਾਡੇ ਦੱਸਣ ਮੁਤਾਬਕ।
ਸੱਟ ਦੇ ਨਿਸ਼ਾਨ ਹੈ ਪਿੱਛੇ ਲੱਗ ਰਿਹਾ, ਬਾਕੀ ਪੋਸਟਮਾਰਟਮ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ। ਮੈਂ ਇਹੀ ਮੰਗ ਕਰਦਾ ਕਿ ਇਸ 'ਤੇ ਕੋਈ ਕਾਰਵਾਈ ਕੀਤੀ ਜਾਵੇ। ਤੇ
ਤੁਹਾਨੂੰ ਕੀ ਲੱਗਦਾ ਕਤਲ ਕੀਤਾ ਹੈ ਭਰਾ ਦਾ?
ਕਨਫਰਮ ਪੂਰਾ ਨਹੀਂ ਕਹਿ ਸਕਦੇ, ਪਰ ਜਿਸ ਤਰ੍ਹਾਂ ਹੁਣ ਮੈਡੀਕਲ ਪੋਸਟਮਾਰਟਮ ਹੋਣ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਏਗਾ।
ਜੀ।
ਅਗਰ ਕਿਸੇ ਦਾ ਕਤਲ ਕੀਤਾ ਹੈਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਵੇ।
ਕਿੰਨੀ ਉਮਰ ਸੀ ਬਾਬਾ ਜੀ?
ਉਮਰ ਹੈਗੀ ਸਰ ਇਹਨਾਂ ਦੀ ਉਨੱਤੀ ਸਾਲ ਉਮਰ ਹੈ।
ਵਿਆਹ ਸੀ, ਕੁਆਰਾ ਸੀਗਾ?
ਨਹੀਂ, ਅਨਮੈਰਿਡ ਸੀ।
ਤੇ ਗੱਡੀ ਚਲਾਉਣ ਦਾ ਕੰਮ ਕਰਦੇ?
ਗੱਡੀ ਵੀ ਚਲਾ ਲੈਂਦਾ ਸੀ, ਘਰ ਦਾ ਵੀ ਕੰਮ ਕਰ ਲੈਂਦਾ ਸੀ, ਮਿਸਤਰੀ ਵੀ ਚਾ ਦਿਹਾੜੀ ਦਿਹੂੜੀ ਵੀ ਕਰ ਲੈਂਦਾ ਸੀ।
ਕਿਸੇ ਨਾਲ ਲੜਾਈ ਝਗੜਾ ਵਗੈਰਾ?
ਨਹੀਂ, ਲੜਾਈ ਝਗੜੇ ਨਹੀਂ।
ਠੀਕ। ਸਰ, ਕੀ ਇੱਕ ਚੌਹਾਲ ਤੋਂ ਇੱਕ ਬੋਡੀ ਮਿਲੀ ਹੈ ਨਾਲੇ ਤੋਂ?
ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਕ ਬੋਡੀ ਜਿਹੜੀ ਆ ਸੜਕ ਦੇ ਕਿਨਾਰੇ ਪਈ ਆ ਥੋੜ੍ਹਾ ਜਿਹਾ ਪਾਣੀ ਦੇ ਵਿੱਚ, ਤੇ ਚੱਕ ਕੇ ਲਿਆ ਕੇ ਪੋਸਟਮਾਰਟਮ ਕਰਾਉਣ ਨੇ।
ਜੀ ਜੀ
ਹੁਣ ਜੋ ਪੋਸਟਮਾਰਟਮ ਦੀ ਰਿਪੋਰਟ ਆਊਗੀ, ਉਸ ਪਤਾ ਲੱਗੂ।
ਜੀ। ਇੱਕ ਪਰਿਵਾਰ ਨੇ ਕਤਲ ਦਾ ਸ਼ੱਕ ਜ਼ਾਹਰ ਕੀਤਾ ਕਿ ਸਿਰ ਦੇ ਵਿੱਚ ਹੈਡ ਇੰਜਰੀਜ਼ ਵਗੈਰਾ ਆਈ ਹੈ ਜੀ, ਕੁਝ ਲੱਗਿਆ ਮੁੱਢਲੀ ਜਾਂਚ ਇਸ ਤਰ੍ਹਾਂ ਦਾ?
ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸ ਸਕਦੇ ਆ।
ਜੀ
ਲੱਗਦਾ ਤਾਂ ਇਹ ਵੀ ਜਿੱਦਾਂ ਕੋਈ ਐਕਸੀਡੈਂਟ ਹੋਇਆ।
ਜੀ। ਤੇ ਮਾਮਲਾ ਤਾਂ
ਸੜਕ ਦੇ ਨਾਲ ਹੀ ਤਾਂ ਪਈ ਹੈ ਜੀ, ਸੜਕ ਦੇ ਬਿਲਕੁਲ ਨਾਲ ਹੀ ਪਈ ਹੈ।
ਠੀਕ ਹੈ ਜੀ। ਤੇ ਲਾਸ਼ ਦੀ ਹਾਲਤ ਕਾਫੀ ਖਰਾਬ ਹੈ?
ਹਾਂ, ਉਹ ਤਾਂ ਫਿਰ ਦੋ ਤਿੰਨ ਦਿਨ ਪਏ ਜਾਣ ਕਰਕੇ ਹਾਂ ਜ਼ਿਆਦਾ ਖਰਾਬ ਹੋ ਗਈ।
ਜੀ ਜੀ। ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਅਜੇ ਤੱਕ, ਬਾਕੀ ਜਿੱਦਾਂ ਦਾ ਪਤਾ ਲੱਗੂਗਾ, ਜੋ ਡਾਕਟਰ ਸਾਹਿਬ ਕਹਿਣਗੇ ਉਸ ਹਿਸਾਬ ਨਾਲ ਰਿਪੋਰਟ ਹੋ ਜਾਊਗੀ।
ਠੀਕ ਠੀਕ ਹੈ।